ਜਿਨ੍ਹਾਂ ਨੇ ਇੱਥੋਂ ਤੱਕ ਆਉਣ ਦਾ ਸਾਰਿਆਂ ਨੇ ਸਾਡਾ ਮਾਣ ਬਖਸ਼ਿਆ। ਮੈਂ ਇੱਥੋਂ ਦੱਸ ਦੇਣਾ ਚਾਹੁੰਦਾ ਵੀ ਸਾਰਿਆਂ ਨੂੰ, ਬਹੁਤਿਆਂ ਨੂੰ ਜਾਣੀ ਇਹ ਭੁਲੇਖਾ ਕਿ ਬੱਸ ਸਟੈਂਡ ਬਾਹਰ ਨਹੀਂ ਜਾਂਦਾ, ਇਹ ਰੁਕ ਗਿਆ ਹੁਣ ਤਾਂ। ਭਰਾਵੋ, ਬੱਸ ਸਟੈਂਡ ਬਾਹਰ ਜਾਣ ਦਾ ਫੈਸਲਾ ਹੋ ਚੁੱਕਿਆ ਹੈ। ਫਾਈਲ ਚੱਲ ਰਹੀ ਹੈ, ਚੋਰੀਓਂ ਚੋਰੀਓਂ ਫਾਈਲ ਚਲਾਈ ਜਾ ਰਹੀ ਹੈ, ਕਿਸੇ ਵੀ ਦਿਨ ਇਹਦਾ ਪਟਾਕਾ ਪੈ ਸਕਦਾ ਹੈ। ਸੋ ਸਾਰੇ ਵਪਾਰੀ ਵੀਰਾਂ ਨੂੰ ਵੀ, ਕਿਸਾਨ ਵੀਰਾਂ ਨੂੰ, ਸਾਰਿਆਂ ਨੂੰ ਬੇਨਤੀ ਹੈ ਵੀ ਇਹਨੂੰ ਜਿਹੜਾ ਇਹ ਆਪਣਾ ਸੰਘਰਸ਼ ਹੈ, ਇਹਨੂੰ ਜਿੰਨਾ ਵੀ ਵੱਧ ਤੋਂ ਵੱਧ ਆਪਾਂ ਤਿੱਖਾ ਕਰ ਸਕਦੇ ਹਾਂ, ਇਹਨੂੰ ਤਿੱਖਾ ਕੀਤਾ ਜਾਵੇ, ਇਹਨੂੰ ਫੇਰ ਹੀ ਰੋਕਿਆ ਜਾ ਸਕਦਾ ਹੈ। ਆਪਾਂ ਨੂੰ ਇਹ ਭੁਲੇਖੇ 'ਚ ਨਹੀਂ ਰਹਿਣਾ ਚਾਹੀਦਾ ਵੀ ਇਹ ਬੱਸ ਸਟੈਂਡ ਬਾਹਰ ਨਹੀਂ ਜਾਂਦਾ ਹੁਣ। ਇਹ ਪੂਰੀ ਇਹਨਾਂ ਨੇ ਫਾਈਲ ਤਿਆਰ ਕਰ ਚੁੱਕੀ ਹੈ। ਜਦੋਂ ਆਪਾਂ 90ਵੇਂ ਦਿਨ ਤੇ ਪੁਤਲਾ ਫੂਕਿਆ ਜਿਸ ਦਿਨ, ਉਸ ਤੋਂ ਆਪਾਂ ਨੂੰ ਇੱਕ ਦਿਨ ਪਹਿਲਾਂ ਇਹ ਪਤਾ ਲੱਗ ਗਿਆ ਸੀ ਕਿ ਇਹ ਰਿਪੋਰਟ ਪੇਸ਼ ਕਰ ਰਹੇ ਆ। ਤਾਂ ਉਸ ਦਿਨ ਇਹ ਆਪਣੇ ਪੁਤਲਾ ਫੂਕਣ ਦੇ ਪ੍ਰੋਗਰਾਮ ਨਾਲ ਤੇ ਅੱਜ ਦੇ ਰੱਖੇ ਹੋਏ ਪ੍ਰੋਗਰਾਮ ਦੇ ਨਾਲ ਵੀ ਜਿਹੜਾ 100ਵੇਂ ਦਿਨ ਤੇ ਇਹ ਪ੍ਰੋਗਰਾਮ ਰੱਖਿਆ ਗਿਆ ਸੀ ਵੀ ਅਸੀਂ ਅੰਬੇਦਕਰ ਚੌਕ ਪਾਰਕ ਤੋਂ ਸਦਭਾਵਨਾ ਚੌਕ ਤੱਕ ਮਾਰਚ ਕੱਢਾਂਗੇ ਤੇ ਜਿਹੜਾ ਕੋਰਟ ਰੋਡ ਹੈ ਉਹ ਬਾਜ਼ਾਰ ਬੰਦ ਰੱਖਿਆ ਜਾਊ। ਉਹ ਬਾਜ਼ਾਰ ਅੱਜ 12 ਵਜੇ ਤੱਕ ਬੰਦ ਰੱਖਿਆ ਗਿਆ ਹੈ। ਅਸੀਂ ਉਹਨਾਂ ਦੁਕਾਨਦਾਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਇਹ ਅਸੀਂ ਨਾਲ ਹੀ ਇਹ ਪ੍ਰੋਗਰਾਮ ਦਿੱਤਾ ਸੀ ਵੀ 1 ਤਰੀਕ ਨੂੰ ਹੀ ਅਸੀਂ ਅਗਲੀ ਮੀਟਿੰਗ ਕਰਕੇ 15 ਤਰੀਕ ਤੱਕ ਤਰੀਕ ਵਾਲਾ ਜਿਹੜਾ ਅਗਲਾ ਐਕਸ਼ਨ ਹੈ, ਜਿਹੜਾ ਤਿੱਖਾ ਹੋਊਗਾ ਪੂਰਾ, ਉਹ ਦੇਣ ਜਾ ਰਹੇ ਹਾਂ, ਜੇ ਸਾਡੀ ਸਰਕਾਰ ਨੇ ਨਾ ਸੁਣੀ, ਕਿਉਂਕਿ ਵਪਾਰ ਮੰਡਲ ਵੱਲੋਂ ਟੋਲ ਲਾਈਨਾਂ ਦੇ ਸੰਬੰਧ 'ਚ ਵੀ ਜਿਹੜਾ 15 ਅਗਸਤ ਤੇ ਪ੍ਰੋਗਰਾਮ ਦਿੱਤਾ ਗਿਆ, ਸਾਡੀ ਉਹਨਾਂ ਨੂੰ ਪੂਰੀ ਹਮਾਇਤ ਹੈ ਇਸ ਮਾਮਲੇ 'ਚ, ਅਸੀਂ ਉਹਨਾਂ ਦੇ ਨਾਲ ਹੈ। ਜਿਹੜੀ ਪੰਜਾਬ ਸਰਕਾਰ ਵੱਲੋਂ ਲੈਂਡ ਪੂਲਿੰਗ ਨੀਤੀ ਜਿਹੜੀ ਕਿਸਾਨਾਂ ਦੀਆਂ ਜ਼ਮੀਨਾਂ ਅਕਵਾਇਰ ਕਰਨ ਦੀ ਚਲਾਈ ਗਈ ਹੈ, ਅਸੀਂ ਉਹਦਾ ਵੀ ਵਿਰੋਧ ਕਰਦੇ ਹਾਂ। ਤੇ ਅਸੀਂ ਕਿਸਾਨ ਜਥੇਬੰਦੀਆਂ ਜਾਂ ਹੋਰ ਵੀ ਜਥੇਬੰਦੀਆਂ ਜਿਹੜੀਆਂ ਚਾਹੇ ਪੋਲੀਟੀਕਲ ਪਾਰਟੀਆਂ, ਚਾਹੇ ਜਿਹੜੀਆਂ ਵੀ ਪਾਰਟੀਆਂ ਇਸ ਦਾ ਵਿਰੋਧ ਕਰਦੀਆਂ ਲੈਂਡ ਪੂਲਿੰਗ ਦਾ, ਅਸੀਂ ਉਹਨਾਂ ਦੇ ਵੀ ਹੱਕ 'ਚ ਹੈ। ਸੋ ਅਸੀਂ ਫੇਰ ਬੇਨਤੀ ਕਰਦੇ ਹਾਂ ਵੀ ਸਾਰਿਆਂ ਨੂੰ ਇਹ ਇਕੱਠੇ ਹੋ ਕੇ ਹੰਭਲਾ ਮਾਰਨਾ ਪੈਣਾ ਹੈ, ਇਹ ਬੱਸ ਸਟੈਂਡ ਫੇਰ ਹੀ ਰੁਕਣਾ ਹੈ। ਭਰਾਵੋ, ਕਿਸੇ ਦੀ ਰਿਸ਼ਤੇਦਾਰੀ ਹੋਊ, ਕੁਛ ਹੋਰ ਹੋਊ, ਪਟਿਆਲੇ ਵਾਲਿਆਂ ਦਾ ਹਾਲ ਦੇਖ ਲਓ ਕੀ ਹਾਲ ਹੈ। ਉੱਥੇ ਵੀ ਇਹੀ ਲਾਰਾ ਲਾਇਆ ਗਿਆ ਸੀ ਕਿ ਦੋਨੇ ਬੱਸ ਸਟੈਂਡ ਰਹਿਣਗੇ, ਉੱਥੇ ਅੱਜ ਸੰਗਲ ਲੱਗੇ ਪਏ ਆ, ਕੋਈ ਦੂਸਰਾ ਬੱਸ ਸਟੈਂਡ ਨਹੀਂ ਚੱਲ ਰਿਹਾ। ਕੋਈ ਉੱਥੋਂ ਆਂਹਦੇ ਸੀ ਅਸੀਂ ਇੱਥੇ ਮਿੰਨੀ ਬੱਸਾਂ ਚਲਾ ਦਿਆਂਗੇ ਜਾਂ 60 ਕਿਲੋਮੀਟਰ ਤੱਕ ਬੱਸਾਂ ਚਲਾਵਾਂਗੇ, ਅੱਜ ਉੱਥੇ ਕੋਈ ਵੀ ਇੱਕ ਵੀ ਬੱਸ ਨਹੀਂ ਚੱਲ ਰਹੀ। ਲੋਕ ਠੱਗਿਆ ਹੋਇਆ ਮਹਿਸੂਸ ਕਰ ਰਹੇ ਆ ਤੇ ਨਾਲ ਲੋਕ ਇਹ ਵੀ ਕਹਿ ਰਹੇ ਆ ਬਠਿੰਡੇ ਵਾਲਿਓ ਵੀ ਅਸੀਂ ਜੇ ਰੌਲਾ ਨਹੀਂ ਪਾਇਆ ਤਾਂ ਅਸੀਂ ਤਾਂ ਲੁੱਟੇ ਗਏ, ਤੁਸੀਂ ਰੌਲਾ ਪਾਓ, ਤੁਸੀਂ ਆਪਦਾ ਬੱਸ ਸਟੈਂਡ ਬਚਾ ਲਓ। ਇਹ ਬੱਸ ਸਟੈਂਡ ਸਾਰੇ ਵਪਾਰੀਆਂ ਨਾਲ, ਕਿਸਾਨਾਂ ਨਾਲ, ਸਾਰੇ ਸਾਥੀਆਂ ਨਾਲ ਫੇਰ ਹੀ ਜਿਹੜਾ ਇਹ ਹੈਗਾ ਵੀ ਇਹ ਰੋਕਿਆ ਜਾਣਾ।
ਇਹ ਅੱਜ ਮੌਸਮ ਖਰਾਬ ਹੋ ਜਾਣ ਕਰਕੇ ਬਹੁਤ ਸਾਰੀਆਂ ਜਿਹੜੀਆਂ ਜਥੇਬੰਦੀਆਂ ਪਿੱਛੇ ਰਹਿ ਗਈਆਂ ਸੀ ਜਾਂ ਕੁਝ ਜਥੇਬੰਦੀਆਂ ਨੇ ਡੀਸੀ ਦੇ ਜਾਣਾ ਸੀ, ਉੱਥੋਂ ਵਾਪਸ ਚਲੇ ਗਏ ਸੀ ਆ ਪਿਛਲੇ ਮੋੜ ਤੋਂ। ਹੁਣ ਸਾਡੇ ਨਾਲ ਜਿਹੜਾ ਹੈ ਉਗਰਾਹਾਂ ਗਰੁੱਪ ਵੀ ਜਿਹੜਾ ਕੋਈ ਲੇਟ ਹੋ ਗਿਆ ਸੀ, ਉਹ ਵੀ ਜਿਹੜਾ ਆਪਣੇ ਜਥੇਬੰਦੀ ਦੇ ਜਿਹੜੇ ਆਗੂ ਹੈ, ਉਹ ਵੀ ਇਹਦੇ ਵਿੱਚ ਸ਼ਾਮਲ ਹੋ ਰਹੇ ਆ, ਜਿਹੜਾ ਅਸੀਂ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ। ਸਾਡੇ ਸਿੱਧੂਪੁਰ ਦੇ ਬਲਦੇਵ ਸਿੰਘ ਜੀ, ਉਹ ਵੀ ਆਏ ਹੋਏ ਆ, ਬੂਟਾ ਸਿੰਘ ਜੀ ਡਕੌਂਦਾ ਤੋਂ, ਉਹ ਵੀ ਆਏ ਹੋਏ ਆ, ਹੋਰ ਵੀ ਵੱਖ-ਵੱਖ ਜਥੇਬੰਦੀਆਂ, ਸਾਰੀਆਂ ਜਥੇਬੰਦੀਆਂ ਆਈਆਂ ਹੋਈਆਂ। ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ, ਤੇ ਫੇਰ ਅਪੀਲ ਕਰਦੇ ਹਾਂ ਵੀ ਇਕੱਠੇ ਹੋ ਜਾਓ, ਫੇਰ ਇਹ ਗੱਲ
ਕਿਸਾਨਾਂ ਮਜ਼ਦੂਰਾਂ ਮੁਲਾਜ਼ਮਾਂ ਦੁਕਾਨਦਾਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਠਿੰਡੇ ਦਾ ਬੱਸ ਸਟੈਂਡ ਬਦਲਣ ਵਾਲੀ ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਉਹ ਵੀ ਇੱਥੇ ਸਾਡੇ ਨਾਲ ਸਮੇਤ ਪੂਰੀ ਜਥੇਬੰਦੀ ਨਾਲ ਆਏ ਨੇ।